ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਬਾਣੀ ਸ੍ਰੀ ਰਾਗ, ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਰਾਗ ਹੈ, ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸੋਲਾਂ ਨੰਬਰ ਪੰਨਾ ਜਾਂ ਅੰਗ ਦੇ ਉੱਤੇ ਇਹ ਪਾਵਨ ਸ਼ਬਦ ਦਰਜ ਹੈ। ਔਰ ਇਸ ਸ਼ਬਦ ਦਾ ਦੂਜਾ ਤੇ ਤੀਜਾ ਦੋ ਬੰਦ ਮੈਂ ਲਏ ਹਨ, ਜੋ ਆਪ ਸੰਗਤਾਂ ਦੇ ਨਾਲ ਸਾਂਝੇ ਕਰਨੇ ਹਨ। ਇਹ ਜਿਹੜੇ ਪਾਵਨ ਬਚਨ ਲਿਖੇ ਨੇ, ਇਹਨਾਂ ਦੇ ਵਿਸਰਾਮ ਔਰ ਇਹਨਾਂ ਦੇ ਅਰਥ ਜੋ ਕਿ ਬਹੁਤ ਗਹਿਰਾਈ ਵਾਲੇ ਨੇ, ਔਰ ਜ਼ਿਆਦਾ ਕਰਕੇ ਆਮ ਕਈ ਵਾਰੀ ਜਿਨ੍ਹਾਂ ਨੇ ਗੁਰਬਾਣੀ ਨਹੀਂ ਸਿੱਖੀ ਹੁੰਦੀ, ਸੰਥਿਆ ਨਹੀਂ ਕੀਤੀ ਹੁੰਦੀ, ਉਹ ਤਾਂ ਜ਼ਿਆਦਾ ਕਰਕੇ ਗਲਤ ਹੀ ਪੜ੍ਹ ਜਾਂਦੇ ਨੇ। ਤੇ ਆਓ ਸਭ ਤੋਂ ਪਹਿਲਾਂ ਇਸ ਪਾਵਨ ਸ਼ਬਦ ਦਾ ਦੂਜਾ ਬੰਦ, ਔਰ ਜਿਸ ਦੀ ਰਹਾਉ ਦੀ ਪੰਕਤੀ ਹੈ, ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਜਿਤ ਪੈਧੈ ਤਨ ਪੀੜੀਐ, ਮਨ ਮਹਿ ਚੱਲਹਿ ਵਿਕਾਰ। ਇਹ ਰਹਾਉ ਦੀ ਪੰਕਤੀ ਹੈ ਇਸ ਬੰਦ ਦੀ। ਔਰ ਇਸ ਬੰਦ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਕਹਿੰਦੇ ਪ੍ਰਮਾਤਮਾ ਪਰਮੇਸ਼ਰ ਦੀ ਬੰਦਗੀ ਸਭ ਤੋਂ ਉੱਤਮ ਹੈ। ਉਸ ਤੋਂ ਇਲਾਵਾ ਉਹ ਪਹਿਰਾਵਾ ਜਿਹੜਾ ਮਨ ਨੂੰ ਵੀ ਖੋਟਾ ਕਰੇ, ਸਰੀਰ ਦੇ ਵਿੱਚ ਜਿਹਨਾਂ ਵਿਕਾਰ ਪੈਦਾ ਹੋਣ, ਇਹੋ ਜਿਹਾ ਪਹਿਰਾਵਾ ਨਹੀਂ ਪਹਿਨਣਾ। ਤਾਂ ਫਿਰ ਇੱਥੇ ਸਤਿਗੁਰ ਕਿਹੋ ਜਿਹਾ ਪਹਿਰਾਵਾ ਪਹਿਨਣਾ ਚਾਹੀਦਾ, ਕਿਹੋ ਜਿਹੇ ਕੱਪੜੇ ਪਹਿਨਣੇ ਚਾਹੀਦੇ, ਉਹਦਾ ਜ਼ਿਕਰ ਕਰਦੇ ਨੇ। ਰੱਤਾ ਪਹਿਨਣ ਮਨ ਰਤਾ, ਸੁਪੇਦੀ ਸਤ ਦਾਨ, ਨੀਲੀ ਸਿਆਹੀ ਕਦਾ ਕਰਨੀ, ਪਹਿਰਨ ਪੈਰ ਧਿਆਨ, ਕਮਰਬੰਦ ਸੰਤੋਖ ਕਾ, ਧਨ ਜੋਬਨ ਤੇਰਾ ਨਾਮ। ਇਹ ਦੂਜਾ ਬੰਦ ਹੈ। ਜਿਵੇਂ ਮੈਂ ਕਈ ਵਾਰੀ ਪਹਿਲੇ ਜ਼ਿਕਰ ਕਰਦਾ ਹੁੰਦਾ ਸੀ, ਜਿੱਥੇ ਸੋਢੀ ਤੇਜਾ ਸਿੰਘ ਜੀ, ਗਿਆਨੀ ਹਰਬੰਸ ਸਿੰਘ ਜੀ, ਪ੍ਰੋਫੈਸਰ ਸਾਹਿਬ ਸਿੰਘ ਜੀ, ਇਸ ਤਰੀਕੇ ਦੇ ਨਾਲ ਗਿਆਨੀ ਜੋਗਿੰਦਰ ਸਿੰਘ ਤਲਵਾੜਾ ਤੇ ਹੋਰ ਵਿਦਵਾਨ, ਜਿਨ੍ਹਾਂ ਦੇ ਪਾਵਨ ਬਚਨਾਂ ਨੂੰ ਮੈਂ ਪੜ੍ਹਦਾ ਹੁੰਦਾ, ਉੱਥੇ ਮੈਂ ਸੰਤ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਦੇ ਬਚਨ ਵੀ ਆਪ ਸੰਗਤਾਂ ਦੇ ਨਾਲ ਸਾਂਝੇ ਜ਼ਰੂਰ ਕਰਦਾ ਹੁੰਦਾ। ਤੇ ਇਹ ਸਾਰੀਆਂ ਪੰਕਤੀਆਂ ਨੂੰ ਸਮਝਣ ਵਾਸਤੇ ਜਿੱਥੇ ਪ੍ਰੋਫੈਸਰ ਸਾਹਿਬ ਸਿੰਘ ਜਾਂ ਹੋਰ ਵਿਦਵਾਨਾਂ ਦੀ ਜਿਹੜੀ ਅਰਥ ਕੀਤੇ ਹੋਏ ਟੀਕਾ ਸ਼ਬਦ ਉਹ ਪੜ੍ਹੇ, ਉੱਥੇ ਮੈਂ ਸੰਤ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਲਿਖੇ ਹੋਏ ਪਾਵਨ ਇਹ ਬਚਨ ਜੋ ਉਹਨਾਂ ਨੇ ਪਾਠ ਦਰਪਣ ਪੋਥੀ ਜਿਹੜੀ ਸਾਨੂੰ ਆਮ ਪੜ੍ਹਨ ਨੂੰ ਮਿਲਦੀ ਹੈ ਉਹਦੇ ਵਿੱਚ ਜ਼ਿਕਰ ਕੀਤਾ, ਉਹ ਮੈਂ ਸ਼ਬਦ ਜਿਹੜੇ ਨੇ ਸਾਂਝੇ ਕੀਤੇ ਨੇ ਆਪ ਸੰਗਤਾਂ ਦੇ ਨਾਲ। ਹੁਣ ਦੇਖੋ ਨਾ, ਰੱਤਾ ਸ਼ਬਦ ਇੱਥੇ ਵੀ ਹੈ, ਰੱਤਾ ਇੱਥੇ ਵੀ ਹੈ। ਹਾਲਾਂਕਿ ਇੱਥੇ ਉੱਪਰ ਅਧਕ ਨਹੀਂ ਲੱਗੀ ਹੋਈ, ਇੱਥੇ ਵੀ ਨਹੀਂ ਲੱਗੀ ਹੋਈ, ਪਰ ਮੈਂ ਇਹਦਾ ਪਾਠ ਰੱਤਾ ਕੀਤਾ ਹੈ। ਮੈਂ ਪਹਿਲੇ ਬੇਨਤੀ ਕਰ ਦੇਵਾਂ, ਜਿਹੜੇ ਪਾਠ ਕਰਦੇ ਨੇ ਨਾ, ਉਹ ਜ਼ਰੂਰ ਇਸ ਵੀਡੀਓ ਨੂੰ ਧਿਆਨ ਨਾਲ ਦੇਖਣ। ਇਹ ਜਿਹੜਾ ਰੱਤਾ ਸ਼ਬਦ ਹੈ ਦੋ ਜਗ੍ਹਾ ਆਇਆ, ਇਹਨੂੰ ਅਧਕ ਲਾ ਕੇ ਹੀ ਬੋਲਣਾ, ਰੱਤਾ ਕਹਿਣਾ ਹੈ। ਜਿੱਥੇ ਅਰਥ ਹੋਵੇਗਾ ਰਤਾ ਥੋੜਾ, ਉੱਥੇ ਰਤਾ ਜ਼ਰੂਰ ਕਹਿ ਸਕਦੇ ਹਾਂ, ਪਰ ਇੱਥੇ ਸ਼ਬਦ ਹੈ ਰੱਤਾ, ਰਾਰੇ ਅਧਕ ਲਾ ਕੇ ਰੱਤਾ ਸ਼ਬਦ ਪੜ੍ਹਨਾ। ਪਰ ਇਸ ਰੱਤਾ ਦਾ ਅਰਥ ਹੋਰ ਹੈ, ਇਸ ਰੱਤਾ ਦਾ ਅਰਥ ਹੋਰ ਹੈ। ਇਹ ਰਤ ਤੋਂ ਭਾਵ ਲਿਆ ਗਿਆ, ਰਤ ਖੂਨ ਭਾਵ ਲਾਲ, ਉਹਦਾ ਭਾਵ ਲਾਲ ਜਿਹੜਾ ਲਿਆ ਗਿਆ। ਤੇ ਇੱਥੇ ਰੱਤਾ ਦਾ ਅਰਥ ਹੈ ਪਹਿਲੇ ਦਾ ਲਾਲ ਰੰਗ ਦੀ ਪੁਸ਼ਾਕ, ਪਹਿਨਣ ਪੁਸ਼ਾਕ ਨੂੰ ਕਹਿੰਦੇ ਨੇ ਰੱਤਾ ਲਾਲ, ਲਾਲ ਰੰਗ ਦੀ ਪੁਸ਼ਾਕ, ਚਿੱਟੀ ਪੁਸ਼ਾਕ, ਨੀਲੀ ਪੁਸ਼ਾਕ, ਇਸ ਤਰ੍ਹਾਂ ਸਤਿਗੁਰ ਨੇ ਜ਼ਿਕਰ ਕੀਤਾ। ਇਹ ਰੰਗ ਨੇ, ਇਹਨਾਂ ਦਾ ਵੀ ਸਰੀਰ ਤੇ ਪ੍ਰਭਾਵ ਹੁੰਦਾ ਹੈ, ਚਲੋ ਉਹ ਗੱਲ ਵੱਖਰੀ ਹੈ। ਰੱਤਾ ਲਾਲ ਰੰਗ, ਰੱਤਾ ਪਹਿਨਣ, ਲਾਲ ਰੰਗ ਦਾ ਪੁਸ਼ਾਕ। ਕਿਹੜਾ ਹੈ ਮੇਰਾ ਲਾਲ ਰੰਗ ਦਾ ਪੁਸ਼ਾਕ? ਆਮ ਵੀ ਬੱਚੇ ਅੱਜ ਕੱਲ੍ਹ ਕਈ ਵਾਰੀ ਅਸੀਂ ਦੇਖਦੇ ਹਾਂ ਬੱਚਿਆਂ ਦੇ ਕੱਪੜੇ ਵੀ ਲਾਲ ਹੁੰਦੇ ਨੇ, ਤੇ ਹੋਰਨਾਂ ਨੇ ਵੀ ਕਈ ਵਾਰੀ ਲਾਲ ਰੰਗ ਦੇ ਕੱਪੜੇ ਪਾਏ ਹੁੰਦੇ ਨੇ। ਵੈਸੇ ਲਾਲ ਰੰਗ, ਗੂੜਾ ਰੰਗ ਪਰਮਾਤਮਾ ਦੇ ਪਿਆਰ ਦੀ ਨਿਸ਼ਾਨੀ ਹੈ। ਖੈਰ ਮੈਂ ਇਹ ਵਿਚਾਰ ਨਹੀਂ ਸਾਂਝੀ ਕਰਨੀ। ਰੱਤਾ ਪਹਿਨਣ, ਲਾਲ ਰੰਗ ਦਾ ਪੁਸ਼ਾਕ, ਪਹਿਨਣ ਦਾ ਮਤਲਬ ਪੁਸ਼ਾਕ, ਰੱਤਾ ਭਾਵ ਲਾਲ। ਮਨ ਰਤਾ, ਮਨ ਪਰਮਾਤਮਾ ਦੇ ਵਿੱਚ ਰੰਗਿਆ ਹੋਵੇ। ਇੱਥੇ ਰਤਾ ਦਾ ਅਰਥ ਰੰਗਿਆ ਹੋਇਆ। ਪ੍ਰਭੂ ਦੇ ਮਨ ਦੇ, ਪ੍ਰਭੂ ਦੇ ਵਿੱਚ ਆਪਣਾ ਮਨ ਚੰਗੀ ਤਰ੍ਹਾਂ ਰੰਗਿਆ ਹੋਵੇ, ਉਹ ਹੈ ਲਾਲ ਰੰਗ ਦੀ ਪੁਸ਼ਾਕ। ਅੱਗੇ ਸੁਪੇਦੀ, ਦੇਖੋ ਨਾ, ਰੱਤਾ ਪਹਿਨਣ ਤੇ ਵਿਸ਼ਰਾਮ ਛੋਟਾ ਜਿਹਾ, ਮਨ ਰੱਤਾ ਤੇ ਫਿਰ ਵਿਸ਼ਰਾਮ, ਸਫੇਦੀ ਤੇ ਫਿਰ ਥੋੜਾ ਜਿਹਾ ਰੁਕਣਾ। ਸਫੇਦੀ ਤੋਂ ਭਾਵ ਚਿੱਟੀ ਪੁਸ਼ਾਕ। ਸਤ ਦਾਨ, ਸਤ ਦਾ ਅਰਥ ਵੀ ਦਾਨ ਹੁੰਦਾ, ਦਾਨ ਦਾ ਅਰਥ ਵੀ ਦਾਨ ਹੁੰਦਾ। ਤੋ ਜਿਹੜੀ ਚਿੱਟੇ ਰੰਗ ਦੀ ਪੁਸ਼ਾਕ ਹੈ ਉਹ ਕਿਹੜੀ ਹੈ? ਦਾਨ ਕਰਨਾ, ਭਾਵ ਲੋੜਵੰਦਾਂ ਦੀ ਮਦਦ ਕਰਨੀ, ਚਿੱਟੇ ਰੰਗ ਦੀ ਪੁਸ਼ਾਕ। ਸਤਿਗੁਰ ਕਹਿ ਰਹੇ ਨੇ ਪ੍ਰਭੂ ਨਾਲ ਮਨ ਚੰਗੀ ਤਰ੍ਹਾਂ ਰੰਗ ਜਾਣਾ ਮੇਰੇ ਵਾਸਤੇ ਲਾਲ ਰੰਗ ਦੀ ਪੁਸ਼ਾਕ ਹੈ, ਔਰ ਲੋੜਵੰਦਾਂ ਦੀ ਮਦਦ ਕਰਨੀ ਮੇਰੇ ਵਾਸਤੇ ਚਿੱਟੇ ਰੰਗ ਦੀ ਪੁਸ਼ਾਕ ਹੈ। ਅੱਗੇ ਕਹਿੰਦੇ ਨੀਲੀ, ਇੱਥੇ ਨੀਲੀ ਪਰ ਰੁਕਣਾ। ਇਸੇ ਕਰਕੇ ਮੈਂ ਬੇਨਤੀ ਕਰਦਾ ਕਿ ਜਿਹੜੇ ਬਾਣੀ ਪੜ੍ਹਦੇ ਨਾ, ਉਹ ਬਹੁਤ ਧਿਆਨ ਨਾਲ ਸੁਣਨ। ਨੀਲੀ ਦਾ ਅਰਥ ਹੈ ਨੀਲੀ ਪੁਸ਼ਾਕ, ਤੇ ਅੱਗੇ ਪਾਠ ਇਕੱਠਾ ਕਰਨਾ, ਸਿਆਹੀ ਕਦਾ ਕਰਨੀ। ਕਦਾ ਕਰਨੀ ਹੁੰਦਾ ਕਦਾ ਕਰਨਾ, ਕੱਟ ਦੇਣਾ। ਸਿਆਹੀ ਹੁੰਦੀ ਮਨ ਦੀ ਕਾਲਖ। ਫਿਰ ਸਮਝਿਓ, ਨੀਲੀ ਤੋਂ ਭਾਵ ਨੀਲੀ ਪੁਸ਼ਾਕ, ਸਿਆਹੀ ਤੋਂ ਭਾਵ ਮਨ ਦੀ ਕਾਲਖ, ਕਦਾ ਕਰਨੀ ਭਾਵ ਕੱਟ ਦੇਣੀ, ਮਨ ਦੇ ਅੰਦਰੋਂ ਕਾਲਖ ਮਿਟਾ ਦੇਣੀ, ਇਹ ਨੀਲੇ ਰੰਗ ਦੀ ਪੁਸ਼ਾਕ ਹੈ ਸਤਿਗੁਰ ਕਹਿੰਦੇ ਨੇ। ਪਹਿਰਣ ਪੈਰ ਧਿਆਨ, ਪਹਿਰਣ ਕਹਿੰਦੇ ਚੋਗੇ ਨੂੰ, ਜਾਮੇ ਨੂੰ, ਜਿਵੇਂ ਚੋਲੇ ਨੂੰ ਕਹਿ ਲਈਏ। ਤੇ ਮੇਰਾ ਚੋਗਾ, ਮੇਰਾ ਜਾਮਾ ਕਿਆ ਹੈ? ਉਸ ਪਰਮਾਤਮਾ ਦੇ ਚਰਨਾਂ ਦਾ ਧਿਆਨ, ਗੁਰੂ ਦਾ ਸ਼ਬਦ, ਗੁਰੂ ਦੇ ਸ਼ਬਦ ਨਾਲ ਜੁੜ ਜਾਣਾ, ਇਹ ਸੋਹਣਾ ਚੋਗਾ ਪਹਿਨੇ ਹੋਇਆ ਸਮਝ ਲਿਓ। ਕਮਰ ਬੰਦ ਸੰਤੋਖ ਕਾ, ਸੰਤੋਖ ਦੇ ਖੱਖੇ ਨੂੰ ਔਂਕੜ ਆਉਣੀ ਚਾਹੀਦੀ ਸੀ, ਪਰ ਕਾ ਸੰਬੰਧਕ ਨਾਲ ਆ ਗਿਆ। ਕਮਰ ਬੰਦ ਹੁੰਦਾ ਕਮਰ ਕੱਸਾ, ਜਿਹਨੂੰ ਕਿ ਲੱਕ ਦੇ ਦੁਆਲੇ ਬੰਨਿਆ ਹੋਇਆ ਪਟਕਾ, ਕੱਪੜਾ, ਜਿਹੜਾ ਫਿਰ ਪੁਸ਼ਾਕ ਪਾ ਕੇ ਅਸੀਂ ਆਮ ਦੇਖਦੇ ਹਾਂ ਸਿੰਘਾਂ ਨੇ ਨੀਲੀ ਪੁਸ਼ਾਕ ਪਾਈ ਹੁੰਦੀ, ਦਮਾਲਾ ਵੀ ਨੀਲਾ ਹੁੰਦਾ ਤੇ ਕਮਰ ਕੱਸਾ ਕੀਤਾ ਹੁੰਦਾ, ਗਾਤਰਾ ਵੀ ਪਾਇਆ ਹੁੰਦਾ, ਕਮਰ ਕੱਸਾ ਵੀ ਕੀਤਾ ਹੁੰਦਾ, ਕੜਾ ਵਗੈਰਾ ਵੀ ਹੁੰਦਾ, ਉਹਨਾਂ ਕੋਲ ਹੋਰ ਹਥਿਆਰ ਵੀ ਹੁੰਦੇ ਨੇ ਜਿਹੜੇ ਸਜਾਏ ਹੋਏ ਹੁੰਦੇ ਨੇ। ਤੋ ਕਮਰਬੰਦ ਕਿਹੜਾ ਮੇਰੇ ਕੋਲ ਕਮਰਬੰਦ, ਕਮਰ ਕੱਸਾ ਕਿਹੜਾ ਹੈ? ਸਬਰ ਦਾ। ਸਬਰ ਹੈ ਕਹਿੰਦੇ ਅੰਦਰ, ਸਬਰ ਹੋਣਾ ਜ਼ਰੂਰੀ ਹੈ। ਤੋ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਧਨ ਜੋਬਨ ਤੇਰਾ ਨਾਮ, ਕਮਰਬੰਦ ਸੰਤੋਖ ਕਾ। ਇੱਥੇ ਰੁਕ ਜਾਣਾ। ਧਨ ਜੋਬਨ ਇਕੱਠਾ ਪੜਨਾ, ਧਨ ਤੇ ਜੋਬਨ ਭਾਵ ਪੈਸਾ ਤੇ ਜਵਾਨੀ, ਕਿਆਗਾ ਤੇਰਾ ਨਾਮ, ਤੇਰਾ ਨਾਮ ਮੇਰੇ ਵਾਸਤੇ ਧਨ ਹੈ ਤੇ ਜਵਾਨੀ ਹੈ। ਤੋ ਫਿਰ ਇਸੇ ਕਰਕੇ ਸਤਿਗੁਰ ਇਹ ਪਹਿਨਣ ਨੂੰ ਕਹਿੰਦੇ ਨੇ। ਬਾਕੀ ਜਿਹੜੇ ਕੱਪੜੇ ਅੱਜ ਕੱਲ ਅਸੀਂ ਦੇਖਦੇ ਹਾਂ, ਉਹ ਤਾਂ ਖੁਆਰ ਕਰਦੇ ਨੇ, ਉਹ ਮਾੜੀ ਬੁੱਧੀ, ਭ੍ਰਿਸ਼ਟ ਬੁੱਧੀ ਬਣਾ ਦਿੰਦੇ ਸਾਡੀ। ਇਸ ਕਰਕੇ ਸਤਿਗੁਰ ਕਹਿੰਦੇ ਨੇ, ਲਾਲ ਰੰਗ ਦਾ ਪਹਿਨਣਾ, ਮਨ ਪ੍ਰਮਾਤਮਾ ਨਾਲ ਰਚਾ ਲੈਣਾ, ਜੋੜ ਲੈਣਾ। ਚਿੱਟੇ ਰੰਗ ਦੀ ਪੁਸ਼ਾਕ, ਲੋੜਵੰਦਾਂ ਦੀ ਮਦਦ ਕਰਨੀ, ਤੇ ਫਿਰ ਅੰਦਰੋਂ ਕਾਲਖ ਨੂੰ ਕੱਢ ਦੇਣਾ, ਅੰਦਰਲੋਂ ਮੈਲ ਨੂੰ ਮਿਟਾ ਦੇਣਾ, ਆਪਣੇ ਅੰਦਰੋਂ ਵਿਕਾਰਾਂ ਦੀ ਮੈਲ ਕੱਢ ਦੇਣੀ, ਨੀਲੇ ਰੰਗ ਦੀ ਪੁਸ਼ਾਕ। ਤੇ ਜਿਹੜਾ ਜਾਮਾ ਚੋਗਾ ਪਹਿਨਦੇ ਆ, ਉਹ ਪ੍ਰਮਾਤਮਾ ਦੇ ਚਰਨਾਂ ਦਾ ਧਿਆਨ, ਤੇ ਜਿਹੜਾ ਕਮਰ ਕੱਸਾ ਕਰਨਾ, ਸਬਰ ਵਿੱਚ ਰਹਿਣਾ। ਔਰ ਜਵਾਨੀ ਪੈਸਾ, ਦੋ ਚੀਜ਼ਾਂ ਦੀ ਆਮ ਲੋੜ ਸਮਝਦੇ ਆ, ਉਹ ਕਿਆ ਹੈ? ਪ੍ਰਮਾਤਮਾ ਦਾ ਨਾਮ, ਬਸ ਰੱਬ ਦਾ ਨਾਮ ਹੀ ਜਵਾਨੀ ਤੇ ਪੈਸਾ ਸਮਝਣਾ। ਇਸੇ ਕਰਕੇ ਸਤਿਗੁਰ ਨੇ ਕਿਹਾ ਸੀ, ਬਾਬਾ ਹੋਰ ਪਹਿਨਣ ਖੁਸ਼ੀ ਖੁਆਰ, ਇਹ ਤੋਂ ਇਲਾਵਾ ਹੋਰ ਜੋ ਵੀ ਪਹਿਨਣਾ ਉਹ ਖੁਸ਼ੀ ਨੂੰ ਖੱਜਲ ਕਰਨੇ ਵਾਲਾ ਹੈ। ਜਿਤ ਪੈਧੈ ਤਨ ਪੀੜੀਐ, ਮਨ ਮਹਿ ਚੱਲੈ ਵਿਕਾਰ। ਅਜਿਹੇ ਪਹਿਰਾਵੇ ਨਾਲ ਮਨ ਬੇਕਾਰੀ ਹੋ ਜਾਂਦਾ, ਸਰੀਰ ਦੇ ਵਿੱਚ ਫਿਰ ਜਿਹੜਾ ਨਾ ਪੀੜ ਹੁੰਦੀ।